ਦਲ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੀਆਂ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸੇ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲੇ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਆ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਵੀ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲੇ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਦਾ, ਉਹਦੇ 'ਚ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲੇ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲੇ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਦਾ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੀਆਂ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸੇ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ 'ਤੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਜਾਂ ਆਪਣੇ ਧਾਰਮਿਕ ਸਥਾਨ ਦਾ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ, ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ, ਕਰਿਆਨੇ ਵਾਲੇ ਇੰਸਟਰੂਮੈਂਟ ਦੇ ਵਿੱਚ, ਪਦਾਰਥਾਂ ਦੇ ਵਿੱਚ ਨਹੀਂ ਆਉਂਦਾ ਇਹ ਚੀਜ਼।
ਹੁਣ ਜਿਵੇਂ ਸਿੱਖਿਆ ਅਦਾਰੇ ਹੈ, ਸਕੂਲ ਕਾਲਜ ਹੈ ਜਾਂ ਆਪਣੇ ਧਾਰਮਿਕ ਸਥਾਨ ਆ, ਉਹਦੇ 'ਤੇ ਵੀ ਆਰਡਰ ਹੈਗਾ ਵੀ 200 ਮੀਟਰ ਦੇ ਨੇੜੇ ਨਹੀਂ ਵੇਚ ਸਕਦੇ, ਪਰ ਇਹ ਨਾਲ ਬੈਠੇ ਬੈਠੇ ਵੇਚੀ ਜਾਂਦੇ।
200 ਮੀਟਰ ਕੀ ਬਾਬਾ ਜੀ, ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਬਹਿ ਪੀ ਕੇ ਜਾਂਦੇ ਆ ਜੀ। ਕਹਿਣਾ ਨਹੀਂ ਚਾਹੀਦਾ, ਪਰ ਪਰਸਰਾਮ ਨਗਰ ਦੇ ਵਿੱਚ ਗੁਰੂ ਘਰ ਆ, ਇਸ ਟਾਈਮ ਬੰਦ ਆ, ਫਿਰ ਵੀ ਗੁਰੂ ਘਰ ਦਾ ਨਿਸ਼ਾਨ ਸਾਹਿਬ ਲੱਗਿਆ ਹੋਇਆ, ਉੱਥੇ ਅੰਦਰ ਵੜ ਕੇ ਦਾਰੂ ਵੀ ਪੀਂਦੇ ਆ, ਬੀੜੀਆਂ ਸਿਗਰਟਾਂ ਵੀ ਕਰਦੇ, ਨਸ਼ੇੜੀ ਕਰਦੇ ਆ, ਸਭ ਕੁਝ ਕਰ ਰਹੇ ਆ। ਇਹ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਅੱਜ
ਜੇ ਹੁਣ ਅਸੀਂ ਇਸ ਦਾ ਮੋਰਚਾ ਲਾਇਆ, ਜੋ ਵੀ ਬੀੜੀ, ਸਿਗਰਟ, ਜਰਦਾ ਸਾਨੂੰ ਪੀਂਦਾ ਜਾਂ ਵੇਚਦਾ ਦਿਖ ਗਿਆ, ਉਹਦਾ ਧੜੱਲੇ ਨਾਲ ਸੋਧਾ ਲੱਗੂਗਾ।
ਹੁਣ ਡੀਸੀ ਸਾਹਿਬ ਤੋਂ ਕੀ ਮੰਗ ਕਰਦੇ ਹੋ?
ਡੀਸੀ ਸਾਹਿਬ ਤੋਂ ਇਹੀ ਮੰਗ ਆ ਵੀ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਆਪਾਂ ਇੱਕ ਦੋ ਦਿਨ ਦਿੰਦੇ ਹਾਂ, ਦੇਖਦੇ ਹਾਂ ਵੀ ਕੀ ਕਾਰਵਾਈ ਪਾਉਂਦੇ ਆ। ਨਹੀਂ ਜੇ ਇਹਨਾਂ ਨੇ ਨਾ ਸੁਣਵਾਈ ਕੀਤੀ ਤੇ ਫਿਰ ਅਸੀਂ ਰੋਡ 'ਤੇ ਉਤਰ ਜਾਂਗੇ ਫਿਰ।
ਮੈਂ ਤੇ ਕੀ ਕਹਿਣਾ ਚਾਹੂੰਗਾ ਅੱਜ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਬਾਬਾ ਗੁਰਵਿੰਦਰ ਸਿੰਘ, ਦਲ ਪੰਥ BudhaDal. ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ, ਜੋ ਵੀ ਰੇਹੜੀਆਂ ਜਿੱਥੇ ਨਸ਼ੇ ਦੇ ਵਪਾਰ ਹੁੰਦਾ, ਬੀੜੀ, ਸਿਗਰਟ, ਜਰਦਾ, ਹੋਰ ਨਸ਼ੀਲੀਆਂ ਗੋਲੀਆਂ ਗੱਟੀਆਂ ਵੀ ਵੇਚਦੇ ਆ, ਇਕੱਲੀਆਂ ਬੀੜੀ, ਸਿਗਰਟ, ਜਰਦਾ ਨਹੀਂ, ਜੋ ਕਿ ਪੰਜਾਬ ਦੀ ਨੌਜਵਾਨੀ ਨੂੰ ਬਹੁਤ ਧੱਕਾ ਲੱਗ ਰਿਹਾ ਉਸ ਦੇ ਨਾਲ।
ਜਿਵੇਂ ਸਰਕਾਰ ਵੱਲੋਂ ਵੀ ਰੋਕਿਆ ਹੋਇਆ ਵੀ ਪਬਲਿਕ ਪਲੇਸ ਤੇ ਕੋਈ ਨਸ਼ਾ ਤੰਬਾਕੂ ਨਹੀਂ ਵਰਤ ਸਕਦਾ, ਪਰ ਇਹ ਜੇ ਦੇਖਿਆ ਜਾਏ ਹਸਪਤਾਲ 'ਚ ਵੀ ਜਾਂ ਸਿੱਖਿਆ ਅਦਾਰੇ ਉਹਨਾਂ ਕੋਲੇ ਵੀ, ਸਬਜ਼ੀ ਮੰਡੀ 'ਚ ਵੀ ਜਾਂ ਬੱਸ ਸਟੈਂਡ 'ਤੇ ਸ਼ਰੇਆਮ ਵਿਕਦਾ ਵੀ ਹੈ ਤੇ ਕੀਤਾ ਵੀ ਜਾਂਦਾ ਹੈ।
ਇਹ ਗੁੰਡਾਗਰਦੀ ਨਾਲ ਆਪਣਾ ਰਾਜ ਕਾਇਮ ਕਰ ਰਹੇ ਆ। ਪ੍ਰਵਾਸੀ ਹੈਗੇ ਤਾਂ ਪ੍ਰਵਾਸੀ ਨੇ, ਚਲੋ ਆਪਣੇ ਦੇਸ਼ ਦੇ ਲੋਕ ਨੇ, ਆਪਾਂ ਉਹਨਾਂ ਨੂੰ ਵੱਖ ਨਹੀਂ ਕਰ ਸਕਦੇ, ਪਰ ਜੋ ਉਹਨਾਂ ਦੀਆਂ ਮਾੜੀਆਂ ਭੈੜੀਆਂ ਆਦਤਾਂ ਨੇ ਆਪਣੇ ਪੰਜਾਬ ਦੇ ਕਲਚਰ ਨੂੰ ਦੇ ਰਹੇ ਨੇ। ਪੰਜਾਬ ਦੇ ਵਿੱਚ ਨਸ਼ੇ ਤੰਬਾਕੂ ਦਾ ਕੋਈ ਕਲਚਰ ਨਹੀਂ ਹੈਗਾ, ਠੀਕ ਆ। ਇਹ ਉਹ ਕਲਚਰ ਆਪਦਾ ਇੱਥੇ ਫੈਲਾ ਰਹੇ ਨੇ। 100% ਰੇਹੜੀਆਂ ਵਾਲੇ ਆਪ ਤੰਬਾਕੂ, ਬੀੜੀ, ਸਿਗਰਟ ਦਾ ਸੇਵਨ ਨਹੀਂ ਕਰਦੇ।
ਇਹ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਤੰਬਾਕੂ ਬੰਦ ਹੋਣਾ ਚਾਹੀਦਾ, ਕੈਂਸਰ ਫੈਲਾਉਂਦਾ ਹੈ। ਇੱਕ ਪਾਸੇ ਜੇ ਦੇਖਿਆ ਜਾਏ ਤਾਂ ਬਠਿੰਡੇ ਜ਼ਿਲ੍ਹੇ 'ਚ ਹੀ ਫੈਕਟਰੀ ਲੱਗੀ ਆ, ਉਹ ਕਿਉਂ ਨਹੀਂ ਬੰਦ ਕਰਾ ਦਿੰਦੇ ਫਿਰ?
ਇਹ ਤਾਂ ਹੁਣ ਤੁਸੀਂ ਇਹ ਦੇਖੋ ਵੀ ਇਸੇ ਨਾਲ ਹੀ ਵੱਡੇ ਘਰਾਣਿਆਂ ਦੇ ਹੈਗੀਆਂ ਨੇ, ਵੱਡੇ ਘਰਾਣਿਆਂ ਤੋਂ ਪੈਸਾ ਆਉਂਦਾ, ਇਸ ਨੇ ਸਰਕਾਰ ਦਾ ਜਿਹੜਾ ਸਿਸਟਮ ਚੱਲਦਾ, ਜਿੱਥੋਂ ਸਰਕਾਰ ਦੀ ਜੇਬ ਭਰਦੀ ਆ ਉਧਰ ਨੂੰ ਘੱਟ ਧਿਆਨ ਦੇਊ, ਮਾੜੇ ਬੰਦੇ ਵੱਲ ਜ਼ਿਆਦਾ ਛੇਤੀ ਜਾਊਗੀ। ਹੁਣ ਜਿਵੇਂ ਚਿੱਟੇ ਵਾਲਿਆਂ 'ਤੇ ਲਾ ਲਓ, ਚਿੱਟੇ ਵਾਲਿਆਂ ਦੇ ਘਰ ਉਹਨਾਂ ਬੰਦਿਆਂ ਦੇ ਢਾਂਦੇ ਆ ਜਿਹੜਾ ਬੰਦਾ ਗਰੀਬ ਵੇਚਦਾ, ਜਿਹੜੀ ਵੱਡੀ ਪਾਰਟੀ ਕੋਈ ਵੇਚਦੀ ਆ ਉਧਰ ਨੂੰ ਮੂੰਹ ਨਹੀਂ ਕਰਦੇ।
ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ, ਇਹ ਕੀ ਮੰਗ ਕੀਤੀ ਗਈ ਹੈ?
ਇਸ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਵੀ ਜਿਹੜੇ ਵੀ ਬਠਿੰਡੇ ਸ਼ਹਿਰ ਦੇ ਵਿੱਚ ਖੋਖੇ ਖੁੱਲ੍ਹੇ ਨੇ, ਕਰਿਆਨੇ ਦੀ ਦੁਕਾਨਾਂ 'ਤੇ ਬੀੜੀਆਂ ਸਿਗਰਟਾਂ ਵਿਕ ਰਹੀਆਂ ਨੇ, ਹਾਲਾਂਕਿ ਕਿਸੇ ਕੋਲੇ ਕੋਈ ਲਾਇਸੈਂਸ ਨਹੀਂ ਵੀ ਬੀੜੀਆਂ ਸਿਗਰਟਾਂ ਵੇਚਣ ਦਾ, ਕਰਿਆਨੇ ਵਾਲੀ ਦੁਕਾਨਾਂ ਕੋਲੇ ਹੈ ਨਹੀਂ, ਖੋਖੇ ਵਾਲਿਆਂ ਕੋਲੇ ਹੈ ਨਹੀਂ ਅਤੇ ਨਾ ਹੀ ਕਾਨੂੰਨੀ ਅਧਿਕਾਰ ਨੇ ਇਹਨਾਂ ਕੋਲੇ, ਕਿਉਂਕਿ ਇਹ ਨਸ਼ੀਲੇ ਪਦਾਰਥ ਦੇ ਵਿੱਚ ਆਉਂਦਾ ਕਰਿਆਨੇ ਵਾਲੇ।